ਗੱਲ ਕਰਨੀ ਚਾਹੁੰਦਾ ਸੀ ਤੁਹਾਡੇ ਨਾਲ, ਧਿਆਨ ਨਾਲ ਸੁਣਿਓ। ਲਾਸਟ ਹੀ ਗੱਲ ਹੈ, ਆਖਰੀ ਗੱਲਾਂ, ਫਿਰ ਤਾਂ ਯਾਦਾਂ ਹੀ ਰਹਿ ਜਾਣੀਆਂ।
ਥਾਣਾ ਮੁੱਲਾਂਪੁਰ ਗਰੀਬਦਾਸ ਅਧੀਨ ਪੈਂਦੇ ਪਿੰਡ ਛੋਟੀ ਪੜਛ ਦੇ ਇਸ ਨੌਜਵਾਨ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਤਸਵੀਰਾਂ ਉਸ ਨੌਜਵਾਨ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿਸ ਨੇ ਘਰੇਲੂ ਕਲੇਸ਼ ਤੋਂ ਤੰਗ ਆ ਕੇ ਇਹ ਕਦਮ ਚੁੱਕਿਆ ਕਿ ਆਪਣੇ ਜੀਵਨ ਨੂੰ ਹੀ ਖਤਮ ਕਰ ਲਿਆ। ਪਰ ਉਸ ਨੇ ਮਰਨ ਤੋਂ ਪਹਿਲਾਂ ਇੱਕ ਵੀਡੀਓ ਆਪਣੇ ਭਰਾ ਦੇ ਨਾਲ ਸਾਂਝੀ ਕੀਤੀ। ਤੇ ਵੀਡੀਓ ਰਾਹੀਂ ਉਸ ਨੇ ਜਾਣਕਾਰੀ ਦਿੱਤੀ ਕਿ ਉਹ ਇਹ ਕਦਮ ਕਿਉਂ ਚੁੱਕ ਰਿਹਾ ਹੈ, ਕਿਉਂ ਆਪਣੀ ਜਾਨ ਦੇ ਰਿਹਾ ਹੈ। ਸੋ ਪਹਿਲਾਂ ਤਸਵੀਰਾਂ ਰਾਹੀਂ ਜਾਣਦੇ ਹਾਂ, ਵੀਡੀਓ ਰਾਹੀਂ ਸੁਣਦੇ ਹਾਂ ਕਿ ਇਸ ਨੌਜਵਾਨ ਨੇ ਇਹ ਖੌਫਨਾਕ ਕਦਮ ਕਿਉਂ ਚੁੱਕਿਆ, ਕਿਉਂ ਉਸ ਨੂੰ ਆਪਣੀ ਜੀਵਨ ਲੀਲਾ ਖਤਮ ਕਰ ਲੈਣੀ ਪਈ। ਤੇ ਉਸ ਤੋਂ ਬਾਅਦ ਇਸ ਦੇ ਪਰਿਵਾਰ ਵੱਲੋਂ ਇਸ ਵੀਡੀਓ ਨੂੰ ਮੁੱਖ ਰੱਖਦਿਆਂ, ਇਸ ਦੇ ਵਿੱਚ ਦਿੱਤੇ ਤੱਥਾਂ ਨੂੰ ਮੁੱਖ ਰੱਖਦਿਆਂ ਥਾਣਾ ਮੁੱਲਾਂਪੁਰ ਗਰੀਬਦਾਸ ਵਿਖੇ ਦਰਖਾਸਤ ਵੀ ਦਿੱਤੀ ਗਈ। ਕੌਣ ਨੇ ਜ਼ਿੰਮੇਵਾਰ ਇਸ ਨੌਜਵਾਨ ਦੀ ਮੌਤ ਦੇ, ਉਹ ਸਾਰੇ ਕਾਰਨ ਦੱਸੇ ਗਏ ਨੇ। ਸੋ ਪਹਿਲਾਂ ਉਹ ਵੀਡੀਓ ਇਸ ਨੌਜਵਾਨ ਦੀ ਸੁਣਦੇ ਹਾਂ ਤੇ ਉਸ ਤੋਂ ਬਾਅਦ ਇਸ ਦੇ ਪਰਿਵਾਰਕ ਮੈਂਬਰਾਂ ਤੋਂ ਸੁਣਦੇ ਹਾਂ ਕਿ ਉਹਨਾਂ ਕੀ ਕਿਹਾ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਵੀ ਜਾਣਦੇ ਹਾਂ ਕਿ ਇਸ ਕੇਸ ਦੇ ਵਿੱਚ ਤੱਕ ਕੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਜੀ? ਠੀਕ ਠਾਕ ਹੀ ਹੋਣੇ ਚਾਹੀਦੇ। ਗੱਲ ਕਰਨੀ ਚਾਹੁੰਦਾ ਸੀ ਤੁਹਾਡੇ ਨਾਲ, ਧਿਆਨ ਨਾਲ ਸੁਣਿਓ। ਲਾਸਟ ਹੀ ਗੱਲ ਹੈ, ਆਖਰੀ ਗੱਲਾਂ, ਫਿਰ ਤਾਂ ਯਾਦਾਂ ਹੀ ਰਹਿ ਜਾਣੀਆਂ। ਇਸ ਕਰਕੇ ਧਿਆਨ ਨਾਲ ਸੁਣਿਓ ਅਤੇ ਵੇਖਿਓ ਕੀ ਸੀ ਕੀ ਨਹੀਂ। ਮੇਰੀ ਹੀ ਗਲਤੀ ਨਾ ਕੱਢਿਓ ਬਾਅਦ 'ਚ ਕਿ ਮੈਂ ਹੀ ਗਲਤ ਸੀ। ਮੈਂ ਆਪਣੇ ਸਹੁਰੇ ਪਰਿਵਾਰ ਤੋਂ ਬਹੁਤ ਜ਼ਿਆਦਾ ਦੁਖੀ ਹਾਂ। ਨੌ ਮਹੀਨੇ ਹੋ ਗਏ ਗਈ ਨੂੰ ਵਾਈਫ ਨੂੰ ਮੇਰੀ ਕਮਲਜੀਤ ਨੂੰ। ਅਤੇ ਕਹਿੰਦੇ ਬਾਪੂ ਬਿਮਾਰ ਹੈ, ਘਰੇ ਜਾਣਾ। ਮੈਂ ਕਿਹਾ ਚੱਲਦੇ ਹਾਂ। ਸਵੇਰੇ ਅਸੀਂ ਗਏ, ਕੋਈ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ। ਉੱਥੇ ਗਏ, ਠੀਕ ਹੈ, ਮੈਡੀਸਨ ਵਗੈਰਾ ਲੈ ਕੇ ਆਏ ਹੋਏ ਸੀ, ਘਰੇ ਸੀਗੇ। ਮੈਨੂੰ ਤਾਂ ਕਿਹਾ ਸੀ ਐਡਮਿਟ ਹੈ ਵੀ ਸਾਰੇ ਘਰ ਦੇ ਐਡਮਿਟ ਹੈ। ਮੈਂ ਕਿਹਾ ਚਲੋ ਉੱਥੇ ਵੇਖਿਆ ਸਾਰੇ ਘਰੇ ਹੀ ਸੀਗੇ, ਕੋਈ ਨਹੀਂ, ਹੋ ਜਾਂਦਾ ਬਿਮਾਰ ਸ਼ਮਾਰ ਸਾਰੇ ਹੁੰਦੇ, ਆਪਣੇ ਵੀ ਘਰੇ ਹੁੰਦੀ ਪ੍ਰੋਬਲਮ, ਚਲੋ ਠੀਕ ਹੈ ਜੀ। ਅਤੇ ਮੈਨੂੰ ਸਵੇਰੇ ਕਹਿਣ ਲੱਗੇ ਮੇਰੀ ਸਾਸੂ ਮਾਤਾ ਜੀ ਤੇਜ ਕੌਰ ਤੇਜੋ, ਕਹਿੰਦਾ ਤੁਸੀਂ ਜਾਓ ਅਤੇ ਕਹਿੰਦਾ ਵੀ ਕਮਲ ਨੂੰ ਚਾਰ ਦਿਨ ਲਈ ਛੱਡ ਜਾ। ਮੈਂ ਕਿਹਾ ਮੰਮੀ ਗੱਲ ਇੱਦਾਂ, ਮੈਂ ਖੁਦ ਦੋ ਦਿਨ ਰਹਿ ਜਾਂਦਾ ਨਾਲ ਹੀ, ਮੈਂ ਕਿਹਾ ਇਹਨੂੰ ਵੀ ਪਤਾ ਪਿਛਲੀ ਵਾਰ ਤੁਹਾਡੇ ਕਹਿਣ ਨਾਲ ਅਸੀਂ ਅਲੱਗ ਹੋਏ, ਨਾ ਹੁਣ ਮੈਂ ਘਰਦਿਆਂ ਨੂੰ ਕੱਪੜਿਆਂ ਨੂੰ ਕਹਾਂ ਨਾ ਰੋਟੀ ਨੂੰ। ਮੈਂ ਕਿਹਾ ਦੋ ਦਿਨ ਮੈਂ ਵੀ ਇੱਥੇ ਰਹਿ ਜਾਂਦਾ ਨਾਲ ਹੀ ਅਸੀਂ, ਮੈਂ ਦੋ ਦਿਨ ਬਾਅਦ ਚੱਲ ਜਾਵਾਂਗਾ, ਕੋਈ ਗੱਲ ਨਹੀਂ। ਕਹਿੰਦਾ ਨਹੀਂ ਨਹੀਂ ਤੂੰ ਜਾ। ਅਤੇ ਮੈਂ ਕਿਹਾ ਜੀ ਨਹੀਂ, ਮੈਂ ਦੋ ਦਿਨ ਰਹਿ ਜਾਂਦਾ। ਅਤੇ ਕਹਿੰਦਾ ਨਹੀਂ ਨਹੀਂ ਤੂੰ ਜਾ ਵੀ ਕੋਈ ਨਹੀਂ, ਚਾਰ ਦਿਨ ਬਾਅਦ। ਚਾਰ ਦਿਨ ਚਲੋ ਠੀਕ ਹੈ ਜੀ, ਮੈਂ ਚਲੋ ਆ ਗਿਆ, ਮਜਬੂਰੀ 'ਚ ਆਉਣਾ ਪੈਣਾ ਸੀ। ਅਤੇ ਉਸ ਤੋਂ ਬਾਅਦ ਰਸਤੇ 'ਚ ਆਉਂਦੀ ਇੱਕ ਦੋ ਵਾਰ ਮੈਂ ਕੋਲ ਵੀ ਕੀਤੀ, ਮੈਂ ਕਿਹਾ ਉਹ ਠੀਕ ਹੈ ਇੱਦਾਂ, ਚਲ ਪੁੱਛਿਆ ਜੋ ਵੀ ਸੀ ਮੈਸੇਜ ਕੀਤੇ। ਅਤੇ ਉਸ ਤੋਂ ਦੂਜੇ ਕੁ ਦਿਨ ਮਤਲਬ ਕਿ ਮੈਸੇਜ ਮੈਨੂੰ ਪ੍ਰਾਈਵੇਸੀ 'ਤੇ ਲਾ ਕੇ, ਸਟੇਟਸ ਮੈਨੂੰ ਸ਼ੋਅ ਨਹੀਂ ਹੋ ਰਿਹਾ ਸੀ, ਪ੍ਰਾਈਵੇਸੀ ਲਾ ਕੇ ਮੇਰੇ ਹੋਰ ਬਾਕੀ ਘਰ ਦੇ ਰਿਸ਼ਤੇਦਾਰ ਸ਼ਾਇਦ ਸ਼ੋਅ ਹੁੰਦੇ ਸਾਰਿਆਂ ਨੂੰ, ਮਤਲਬ ਬਹੁਤ ਹੀ ਜ਼ਿਆਦਾ ਗਲਤ ਜਿਹੇ ਮੈਸੇਜ ਕਰਨ ਲੱਗ ਪਏ, ਲਿਖ ਲਿਖ ਕੇ ਸਟੇਟਸ ਪਾਉਣ ਲੱਗ ਗਏ ਇੱਦਾਂ ਇੱਦਾਂ ਕੁਛ ਹੈ, ਜਦ ਕਿ ਇੱਦਾਂ ਦਾ ਕੁਝ ਨਹੀਂ ਸੀ ਗੱਲ, ਉੱਦਾਂ ਹੀ। ਅਤੇ ਮੈਨੂੰ ਚਲੋ ਪਤਾ ਲੱਗਾ, ਕਹਿੰਦਾ ਵੀ ਇੱਦਾਂ ਕਿਉਂ? ਮੈਂ ਕਿਹਾ ਨਹੀਂ, ਮੈਨੂੰ ਤਾਂ ਕੁਝ ਨਹੀਂ ਸ਼ੋਅ ਹੋਇਆ। ਅਤੇ ਮੈਂ ਫਿਰ ਕਮਲ ਨੂੰ ਪੁੱਛਿਆ, ਮੇਰੀ ਵਾਈਫ ਨੂੰ, ਮੈਂ ਕਮਲ ਤੁਸੀਂ ਇਹ ਮਤਲਬ ਕਿਉਂ ਇੱਦਾਂ ਪਾ ਰਹੇ ਹੋ? ਕਹਿੰਦਾ ਨਹੀਂ ਨਹੀਂ, ਮੈਂ ਤਾਂ ਜੋ ਮੇਰੇ 'ਤੇ ਬੀਤੀ ਉਹ ਪਾ ਰਹੀ। ਮੈਂ ਕਿਹਾ ਯਾਰ ਕੋਈ ਗੱਲ ਤਾਂ ਹੋਈ ਨਹੀਂ ਇੱਦਾਂ ਦੀ, ਤੁਸੀਂ ਕਿਉਂ ਇੱਦਾਂ ਕਰ ਰਹੇ ਹੋ? ਚੰਗਾ ਮੈਂ ਹੁਣ ਤਾਂ ਛੱਡ ਕੇ ਆਇਆ ਤੁਹਾਨੂੰ ਕੱਲ੍ਹ। ਮੈਂ ਕਿਹਾ ਦੋ ਦਿਨ। ਕਹਿੰਦਾ ਨਹੀਂ ਨਹੀਂ, ਹੁਣ ਆਉਣ ਦੀ ਲੋੜ ਨਹੀਂ, ਅਸੀਂ ਦੱਸਾਂਗੇ ਤੁਹਾਨੂੰ ਕਦੋਂ ਆਉਣਾ। ਮੈਂ ਕਿਹਾ ਇੱਦਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ। ਅਤੇ ਮੈਂ ਮਾਮਾ ਜੀ ਨੂੰ ਫੋਨ ਕੀਤਾ, ਮੈਂ ਮਾਮਾ ਜੀ ਨੂੰ ਫੋਨ ਕੀਤਾ, ਮਾਮਾ ਜੀ ਇੱਦਾਂ ਕਰਕੇ ਗੱਲ ਸੀ। ਮੈਂ ਕਿਹਾ ਤੁਸੀਂ ਕਿਹਾ ਸੀ ਮੈਨੂੰ ਫੋਨ ਕਰਕੇ ਵੀ ਹਾਂਜੀ ਜ਼ਿਆਦਾ ਬਿਮਾਰ ਵੀ ਹੈ, ਚੱਲ ਮਿਲਾ ਲੈ ਜਾ, ਕਿਉਂਕਿ ਪਿਛਲੀ ਵਾਰ ਜਦੋਂ ਥਾਣੇ 'ਚ ਗੱਲ ਹੋਈ ਸੀ ਇਹਨਾਂ ਨੇ ਕਿਹਾ ਸੀ ਵੀ ਥੋੜ੍ਹੇ ਦਿਨ ਬਾਅਦ ਆ ਜਾਂਦਾ, ਕੰਮ ਨਹੀਂ ਕਰਦਾ ਅਤੇ ਇੱਥੇ ਹਫ਼ਤਾ ਹਫ਼ਤਾ, ਇਸ ਕਰਕੇ ਮੈਂ ਉੱਥੇ ਜਾਣਾ ਹੀ ਛੱਡਤਾ ਸੀ। ਰਿੰਕੂ ਭਾਅ ਜੀ ਨੇ ਵੀ ਮੈਨੂੰ ਕਿਹਾ ਸੀ ਵੀ ਇੱਥੇ ਆਉਣਾ ਛੱਡ ਦਿਓ, ਕੋਈ ਨਹੀਂ ਵੀ ਜਦੋਂ ਆਉਣਾ ਕਦੇ ਦਿਨ ਦੇ ਦਿਨ ਆਓ, ਮਿਲ ਕੇ ਚਲੇ ਜਾਓ। ਮੈਂ ਠੀਕ ਹੈ ਜੀ, ਠੀਕ ਹੈ ਜੀ, ਅਸੀਂ ਜੋ ਤੁਹਾਨੂੰ ਤੁਹਾਨੂੰ ਠੀਕ ਲੱਗਦਾ ਉਹ ਕਰ ਲਾਂਗੇ। ਸੋ ਮੈਂ ਮਾਮਾ ਜੀ ਨੂੰ ਕਾਲ ਕੀਤੀ, ਮਾਮਾ ਜੀ ਕਹਿੰਦਾ ਯਾਰ, ਕਹਿੰਦਾ ਕੋਈ ਨਹੀਂ ਇੱਕ ਦੋ ਦਿਨ ਚਲੋ ਕੋਈ ਨਹੀਂ, ਦੋ ਚਾਰ ਦਿਨ ਹੋਰ ਛੱਡ ਜਾ, ਬਿਮਾਰ ਹੋਣਗੇ। ਅਤੇ ਮੈਂ ਦੋ ਚਾਰ ਦਿਨ ਬਾਅਦ ਫਿਰ ਕਾਲ ਕੀਤੀ, ਮਾਮਾ ਜੀ ਕਹਿੰਦਾ ਪਤਾ ਨਹੀਂ ਯਾਰ ਕੀ ਗੱਲ ਹੈ, ਮੇਰੇ ਨਾਲ ਤਾਂ ਖੁਦ ਲੜਦੇ ਆ, ਤੁਸੀਂ ਆਪਸ ਦੇ ਵਿੱਚ ਦੇਖੋ ਜੋ। ਮੈਂ ਕਿਹਾ ਮਾਮਾ ਜੀ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੋਈ, ਤੁਸੀਂ ਹੀ ਥਾਣੇ 'ਚ ਸੀ ਉਸ ਦਿਨ, ਤੁਹਾਡੇ ਕਹਿਣ ਨਾਲ ਹੀ ਸਭ ਕੁਝ ਹੋਇਆ। ਦੁਬਾਰੇ ਵੀ ਤੁਸੀਂ, ਮੈਂ ਕਿਹਾ ਮੈਂ ਕਾਲ ਕੀਤੀ ਤੁਹਾਨੂੰ, ਮੈਂ ਲੈਣ ਆਉਣਾ ਇੱਦਾਂ ਜਾਂ ਇਹਨਾਂ ਨੂੰ ਛੱਡਣਾ ਕੁਛ ਵੀ, ਤੁਸੀਂ ਕਿਹਾ ਵੀ ਮਿਲਾ ਕੇ ਚਲੋ ਲੈ ਜੀ ਜਾਂ ਦੋ ਦਿਨ ਛੱਡ ਜਾ ਤੁਹਾਡੇ ਕਹਿਣਾ। ਕਹਿੰਦਾ ਨਹੀਂ ਨਹੀਂ, ਮੇਰਾ ਖਹਿੜਾ ਛੱਡ ਭਰਾਵਾ, ਆਪਣੇ ਆਪਸ 'ਚ ਗੱਲ ਕਰੋ। ਕਹਿੰਦਾ ਤੇਰੀ ਸੱਸ ਤਾਂ ਕੁਝ ਹੋਰ ਹੀ ਗੱਲਾਂ ਬਣਾਉਂਦੀ ਹੈ, ਇੱਦਾਂ ਇੱਦਾਂ ਮਤਲਬ ਬਹੁਤ ਕੁਛ ਬੋਲਦੇ ਆ। ਮੈਂ ਕਿਹਾ ਅੱਛਾ ਜੀ। ਅਤੇ ਉਸ ਤੋਂ ਬਾਅਦ ਚਲੋ ਮੈਂ ਕਾਲ ਕਰਦਾ ਰਿਹਾ, ਮੇਰਾ ਕਾਲ ਨਹੀਂ ਚੱਕਣਾ ਕਿਸੇ ਨੇ, ਬਲੋਕ ਕਰਦੇ ਆ, ਨਾ ਹੀ ਕੋਈ ਮੈਸੇਜ, ਕਦੇ ਅਨਬਲੋਕ ਕਰ ਦੇਣਾ ਫਿਰ ਬਲੋਕ ਕਰ ਦੇਣਾ, ਕਦੇ ਅਨਬਲੋਕ, ਇੱਦਾਂ ਮਤਲਬ ਡਰਾਮਾ ਜਿਹਾ ਕਰਦੇ ਰਹੇ। ਬੜੇ ਟਰਾਈ, ਮੈਂ ਹਜ਼ਾਰਾਂ ਹਜ਼ਾਰਾਂ ਵਾਰ ਕਾਲ ਕੀਤੀ ਜੀ, ਕੋਈ ਰਿਸਪੋਂਸ ਨਹੀਂ। ਰਿਸ਼ਤੇਦਾਰਾਂ ਨੂੰ ਫੋਨ ਕਰਨਾ, ਉਹ ਵੀ ਕਹਿੰਦੇ ਸਾਨੂੰ ਨਹੀਂ ਪਤਾ ਜੀ, ਆਪਸ ਵਿੱਚ ਗੱਲ ਕਰੋ, ਤੁਹਾਡੀ ਕੀ ਗੱਲ ਹੈ ਕੀ ਨਹੀਂ। ਅਤੇ ਉਸ ਤੋਂ ਬਾਅਦ ਚਲੋ ਗੱਲ ਹੁੰਦੀ ਰਹੀ। ਫਿਰ ਮੈਂ ਇੱਕ ਮਾਮਾ ਜੀ ਨੂੰ ਫੋਨ ਕੀਤਾ ਅਤੇ ਮਾਮਾ ਜੀ ਨੂੰ ਕਿਹਾ, ਮੰਗਾ ਮਾਮਾ ਜੀ ਕਲੋਨੀ ਇਹਨਾਂ ਦੇ ਇੱਥੋਂ ਹੀ ਹੈ ਜੀ, ਨਾਲ ਹੀ ਪਿੰਡੋਂ। ਅਤੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕੋਈ ਨਹੀਂ ਚੱਲ ਵੀ ਅਸੀਂ ਟਾਈਮ ਬੰਨ੍ਹਦੇ ਹਾਂ, ਟਾਈਮ ਦੇਵਾਂਗੇ। ਅਤੇ ਦੋ ਚਾਰ ਦਿਨ, ਹਫ਼ਤਾ, ਦਸ ਦਿਨ, ਡੇਢ ਦੋ ਮਹੀਨਾ ਲੰਘ ਗਿਆ ਜੀ ਗੱਲ ਕਰਦੇ ਹਾਂ। ਮੈਂ ਉਹਨਾਂ ਨੂੰ ਫੋਨ ਕਰਦਾ ਰਿਹਾ, ਉਹ ਕਹਿੰਦੇ ਯਾਰ ਮੈਨੂੰ ਤਾਂ ਕੁਝ ਨਹੀਂ ਕਹਿੰਦੇ, ਹੁਣ ਕਹਿੰਦੇ ਆ ਅਸੀਂ ਗੱਲ ਹੀ ਨਹੀਂ ਕਰਨੀ, ਨਾ ਅਸੀਂ ਬਹਿਣਾ, ਨਾ ਹੀ ਅਸੀਂ ਗੱਲ ਕਰਨੀ, ਨਾ ਹੀ ਅਸੀਂ ਬੁਲਾਉਣੇ।
ਮੈਂ ਕਿਹਾ ਮਾਮਾ ਜੀ, ਗੱਲ ਤਾਂ ਇੱਦਾਂ ਦੇਖੋ, ਗੱਲ ਤਾਂ ਕਰਨੀ ਹੀ ਪੈਣੀ ਹੈ, ਕੀ ਗੱਲ ਹੋਈ ਹੈ, ਜੋ ਵੀ ਹੈ, ਗੱਲ ਤਾਂ ਤੁਹਾਨੂੰ ਕਰਨੀ ਪੈਣੀ ਹੈ। ਇਹ ਕਰਕੇ ਉਸ ਤੋਂ ਬਾਅਦ ਮਾਮਾ ਜੀ ਕਹਿੰਦੇ ਵੀ ਮੇਰੇ ਵੱਸ ਤੋਂ ਬਾਹਰ ਵੀ ਆਈ ਨਹੀਂ। ਅਤੇ ਅਸੀਂ, ਮੈਂ, ਮੇਰੀ ਸਿਸਟਰ, ਮਾਮੇ ਦੀ ਕੁੜੀ ਅਤੇ ਮੇਰਾ ਜੀਜਾ ਅਤੇ ਇੱਕ ਬ੍ਰਦਰ, ਮਾਸੀ, ਅਸੀਂ ਚਲੇ ਗਏ ਪੰਜ ਜਣੇ। ਘਰੇ ਗਏ, ਸਾਨੂੰ ਕੋਈ ਨਹੀਂ ਮਿਲਿਆ। ਗੇਟ ਖੁਲ੍ਹਾਇਆ, ਸਹੁਰਾ ਸਾਹਿਬ ਅੰਦਰ ਬੈਠੇ ਸੀ। ਕਹਿੰਦਾ ਨਹੀਂ ਨਹੀਂ, ਇੱਥੇ ਕੋਈ ਨਹੀਂ ਹੈ, ਤੁਸੀਂ ਜਾਓ। ਅਤੇ ਮੇਰੀ ਸਿਸਟਰ ਨੇ ਕਿਹਾ ਵੀ ਮਾਸੜ ਜੀ, ਗੇਟ ਤਾਂ ਖੋਲ੍ਹੋ। ਉਹਨਾਂ ਨੂੰ ਦੇਖ ਕੇ ਕਹਿੰਦਾ ਅੱਛਾ, ਕਿੱਥੋਂ ਆਏ, ਪੰਜੋੜ ਤੋਂ? ਕਹਿੰਦਾ ਨਹੀਂ ਨਹੀਂ, ਤੁਸੀਂ ਜਾਓ ਵੀ ਇੱਥੇ ਕੋਈ ਹੈ ਨਹੀਂ। ਅਤੇ ਮੈਂ ਚਲੋ ਕੁੰਡਾ ਖੜਕਾਇਆ, ਮੈਂ ਇੱਦਾਂ ਹਿਲਾਇਆ ਵੀ ਕੁੰਡਾ, ਜਿੱਦਾਂ ਆਪਾਂ ਹਿਲਾਉਂਦੇ ਹਾਂ ਵੀ ਕੁੰਡਾ ਖੋਲ੍ਹੋ ਤੁਸੀਂ, ਚਲੋ ਇਕੱਲਾ ਥੋੜ੍ਹੀ ਆਏ, ਸਾਰੇ ਰਿਸ਼ਤੇਦਾਰ ਨਾਲ, ਤੁਸੀਂ ਕਹਿੰਦੇ ਸੀ ਰਿਸ਼ਤੇਦਾਰ ਲੈ ਕੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਡਰਾਮਾ ਬਣਾਇਆ ਜੀ, ਸਾਡਾ ਕੁੰਡਾ ਤੋੜ ਗਿਆ, ਇਹ ਤੋੜ ਗਿਆ, ਬਹੁਤ ਕੁਛ ਬੋਲਿਆ। ਅਤੇ ਉਸ ਤੋਂ ਬਾਅਦ ਮੈਂ ਚਲੋ ਉੱਥੇ ਅਸੀਂ ਇੱਕ ਆਪਣੇ ਆਪਣੇ ਕੋਈ ਨਾਲ ਸੀ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਘਰੇ ਬੈਠੇ। ਅਤੇ ਉੱਥੋਂ ਮਾਮਾ ਜੀ ਆ ਗਏ। ਚਲੋ ਮਾਮਾ ਮੰਗਾ ਜੀ ਉਹ ਲੈ ਕੇ ਗਏ ਸਾਨੂੰ ਘਰੇ। ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਦੋ ਚਾਰ ਦਿਨਾਂ 'ਚ ਅਸੀਂ ਗੱਲ ਕਰਾਂਗੇ, ਦੱਸਾਂਗੇ। ਉਸ ਤੋਂ ਬਾਅਦ ਵੀ ਉਹਨਾਂ ਨੇ ਕੋਈ ਰਿਸਪੋਂਸ ਨਹੀਂ ਦਿੱਤਾ, ਕੋਈ ਗੱਲ ਨਹੀਂ। ਅਤੇ ਹੁਣ ਉਸ ਤੋਂ ਬਾਅਦ ਇੱਕ ਦਿਨ ਮੈਂ ਆਪਣੇ ਸਾਲੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੂੰ ਮੈਂ ਗੱਲ ਹੀ ਕਰਨੀ ਸੀ, ਮੈਂ ਕਿਹਾ ਵੀ ਉਹ ਫੋਨ ਨਹੀਂ ਚੱਕਦੇ, ਕੀ ਗੱਲ? ਉਹਨਾਂ ਨੇ ਫੋਨ ਕਰਕੇ ਮੰਮੀ ਨੂੰ ਕਿਹਾ ਤੰਗ ਕਰ ਰਿਹਾ, ਜਦ ਕਿ ਮੈਂ ਕੋਈ ਕੁਝ ਇੱਦਾਂ ਦੀ ਗੱਲ ਨਹੀਂ ਕੀਤੀ। ਅਤੇ ਮੰਮੀ ਨੂੰ ਕਹਿ, ਉੱਥੇ ਰੇਸ਼ਮੋ ਨੂੰ, ਮੇਰੀ ਸਿਸਟਰ ਨੂੰ ਫੋਨ ਕਰਕੇ ਕਹਿੰਦਾ ਗਾਲਾਂ ਕੱਢਦਾ, ਇੱਦਾਂ ਹੋਇਆ, ਬਹੁਤ ਇੰਨਾ ਕੁਝ ਬੋਲੇ।
ਸਰਪੰਚ ਸਾਹਿਬ, ਇੱਕ ਛੋਟੀ ਪਰਸ ਤੋਂ ਪਿੰਡ ਤੋਂ ਤੁਹਾਡੇ ਤੋਂ ਅ, ਦੱਸਿਆ ਜਾ ਰਿਹਾ ਇੱਕ ਨੌਜਵਾਨ ਨੇ ਆਤਮ ਹੱਤਿਆ ਕੀਤੀ ਹੈ। ਕੀ ਇਹ ਪੂਰਾ ਮਾਮਲਾ ਤੇ ਕੀ ਸਾਹਮਣੇ ਆਇਆ ਜੀ?
ਸਰ, ਉਹਦਾ ਉਹਨਾਂ ਵੀਡੀਓ 'ਚ ਸਾਰਾ ਕੁਝ ਦੱਸਿਆ ਹੋਇਆ ਹੈ, ਜੋ ਵੀਡੀਓ ਬਣਾ ਕੇ ਉਹਨਾਂ ਸੁਸਾਈਡ ਕਰਨ ਤੋਂ ਪਹਿਲਾਂ ਪਾਈ ਸੀ ਨੈਟ 'ਤੇ, ਮੈਨੂੰ ਪਾਈ ਸੀ ਤੇ ਹੋਰ ਮੇਰਾ ਭਰਾ, ਮਾਸੀ ਦਾ ਮੁੰਡਾ, ਉਹਨੂੰ ਪਾਈ ਸੀ।
ਹੂੰ। ਹੂੰ। ਹਾਂਜੀ।
ਉਹਦੇ ਵਿੱਚ ਸਾਰਾ ਦੱਸਿਆ ਹੋਇਆ, ਕਹਿੰਦਾ ਮੈਂ ਆਪਣੀ ਸੱਸ ਤੋਂ, ਘਰ ਵਾਲੀ ਤੋਂ, ਸਾਲੀ ਤੋਂ ਤੰਗ ਪਰੇਸ਼ਾਨ ਕਰਨ ਕਰਕੇ ਸੁਸਾਈਡ ਕਰਨ ਲੱਗਾ।
ਤੁਹਾਡੇ ਰਿਸ਼ਤੇ 'ਚ ਕੀ ਲੱਗਦਾ ਸੀ?
ਮੇਰਾ ਛੋਟਾ ਬ੍ਰਦਰ ਸੀ, ਛੋਟਾ ਭਰਾ ਸੀ।
ਅੱਛਾ, ਪਹਿਲਾਂ ਲੱਗਿਆ ਤੁਹਾਨੂੰ ਕਿ ਸਹੁਰਾ ਪਰਿਵਾਰ ਇਸ ਤਰੀਕੇ ਨਾਲ ਤੰਗ ਕਰਦਾ ਸੀ?
ਸਰ, ਤੰਗ ਕਰਦਾ ਹੀ ਸੀ। ਨੌਂ ਮਹੀਨੇ ਤੋਂ ਉਹ ਘਰੇ ਜਾ ਕੇ ਬੈਠੀ ਸੀ ਉਹਦੀ ਵਾਈਫ, ਜਿਹਨੂੰ ਲਿਆਉਣ ਦੀ ਹਰ ਤਰ੍ਹਾਂ ਦੀ ਕੋਸ਼ਿਸ਼ ਕਰਦਾ ਸੀ।
ਹੂੰ। ਹੂੰ।
ਉੱਥੇ ਜਾ ਕੇ ਵੀ ਆਇਆ, ਪਹਿਲਾਂ ਉਹ ਇਕੱਲਾ ਗਿਆ, ਉਹਨਾਂ ਘਰ ਤੋਂ ਬਾਹਰ ਦੇ ਧੱਕੇ ਮਾਰ ਕੇ ਉਹਨੂੰ ਕੱਢਤਾ ਜਲੀਲ ਕਰਕੇ। ਉਸ ਤੋਂ ਬਾਅਦ ਉਹ ਆਪਣੇ ਰਿਸ਼ਤੇਦਾਰ ਲੈ ਕੇ, ਅ, ਦੋ ਜਿਨ੍ਹਾਂ ਨੇ ਕਰਾਇਆ ਸੀ ਰਿਸ਼ਤੇਦਾਰ ਸੀ, ਉਹ ਸੀ ਨਾਲ ਦੋਨੋਂ, ਇੱਕ ਮਾਸੀ ਸੀ ਮੇਰੀ, ਇੱਕ ਭਰਾ ਸੀ ਛੋਟਾ, ਉਹਨਾਂ ਨੂੰ ਲੈ ਕੇ ਉਹਨਾਂ ਦੇ ਘਰੇ ਗਿਆ ਗੱਲਬਾਤ ਕਰਨ ਵੀ ਭੇਜੋ ਭਾਈ, ਕੀ ਗੱਲਬਾਤ ਹੈ। ਉਹਨਾਂ ਫਿਰ ਉਹਨਾਂ ਨੂੰ ਵੀ ਘਰ ਦੇ ਅੰਦਰ ਨਹੀਂ ਐਂਟਰ ਹੋਣ ਦਿੱਤਾ, ਬਾਹਰ ਤੋਂ ਗਾਲੀ ਗਲੋਚ ਕਰਕੇ, ਜਲੀਲ ਕਰਕੇ ਬਾਹਰ ਤੋਂ ਹੀ ਭੇਜਤਾ ਉਹਨਾਂ ਨੇ। ਮੁੜ ਕੇ ਜਦੋਂ ਘਰੋਂ ਆ ਗਏ ਤਾਂ ਦੋ ਤਿੰਨ ਦਿਨ ਬਾਅਦ ਉਹਨੂੰ ਫੋਨ ਕਰਕੇ ਡਰਾਉਂਦੇ ਧਮਕਾਉਂਦੇ ਸੀ, ਤੇਰੇ ਤੇ ਪਰਚਾ ਕਰਾ ਦਿੰਦਾ, ਸਾਡਾ ਗੇਟ ਤੋੜ ਗਿਆ, ਤੂੰ ਬਦਮਾਸ਼ ਲੈ ਕੇ ਆਂਦਾ ਸੀ ਇੱਥੇ।
ਹੂੰ।
ਇਦਾਂ ਦੇ ਨਾ ਕਈ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਸੀ ਉਹਦੇ ਨਜਾਇਜ਼।
ਪਹਿਲਾਂ ਹੀ ਫੈਸਲਾ ਹੋਇਆ ਵੀ ਇਸ ਤਰੀਕੇ ਦਾ ਉਹਨਾਂ ਬੈਠ ਕੇ ਤੁਹਾਡਾ?
ਇਸ ਤੋਂ ਪਹਿਲਾਂ ਸਰ ਇੱਕ ਵਾਰੀ ਉਹ ਅ, ਲੈ ਗਏ ਸੀ ਆ ਕੇ ਉਹ ਇੱਥੇ, ਤੰਗ ਦੋਨਾਂ ਦੀ ਆਪਸ ਚ ਤੰਗ ਪਰੇਸ਼ਾਨ ਕਰਦੀ ਸੀ ਉਹਨੂੰ ਉਹ। ਉਹਨੇ ਫੋਨ ਕਰਕੇ ਸੱਸ ਸਹੁਰੇ ਨੂੰ ਬੁਲਾ ਲਿਆ ਸੀ, ਉਹ ਆ ਕੇ ਲੈ ਗਏ ਸੀ।
ਹੂੰ।
ਉਹਨਾਂ ਨੇ ਸਾਨੂੰ ਉੱਥੇ ਟਿੱਬਾ ਥਾਣਾ ਲੱਗਦਾ ਉਹਨਾਂ ਨੂੰ, ਉੱਥੇ ਬੁਲਾਏ ਸੀ। ਉੱਥੇ ਗੱਲ ਰਾਜੀਨਾਮਾ ਹੋਇਆ ਸੀ ਵੀ ਚਲੋ ਕੋਈ ਨਹੀਂ, ਅੱਗੇ ਤੋਂ ਨਹੀਂ ਭਾਈ ਇਹ ਤੰਗ ਪਰੇਸ਼ਾਨ ਕਰਨਗੇ। ਉਹਨਾਂ ਨੇ ਆਪਣੀ ਜ਼ਿੰਮੇਵਾਰੀ ਲਈ ਸੀ ਸੱਸ ਸਹੁਰੇ ਨੇ।
ਅੱਛਾ।
ਮਾਮਾ ਜੀ ਸੀ ਉਹਦਾ, ਉਹਦਾ ਅ, ਜਿਹੜੀ ਘਰ ਵਾਲੀ ਦਾ ਮਾਮਾ ਸੀ ਤੇ ਉਹਦੀ ਸੱਸ ਨੇ, ਉਹਨਾਂ ਸਾਰਿਆਂ ਨੇ ਜ਼ਿੰਮੇਵਾਰੀ ਲਈ ਸੀ।
ਹੂੰ।
ਕਹਿੰਦੇ ਕੋਈ ਸਾਡੀ ਜ਼ਿੰਮੇਵਾਰੀ ਹੈ, ਜੇ ਅੱਗੇ ਤੋਂ ਤੁਹਾਨੂੰ ਤੰਗ ਪਰੇਸ਼ਾਨ ਕਰਦੀ ਹੈ ਤੁਸੀਂ ਸਾਨੂੰ ਫੋਨ ਕਰ ਦਿਓ, ਅਸੀਂ ਆ ਜਾਂਗੇ ਉੱਥੇ ਹੀ।
ਹੂੰ।
ਪਰ ਹੁਣ ਜਦੋਂ ਗਈ ਹੈ, ਹੁਣ ਤਾਂ ਕੋਈ ਲੜਾਈ ਨਹੀਂ ਸੀ। ਇਹ ਘਰੋਂ ਬਹਾਨਾ ਲੈ ਕੇ ਲੈ ਕੇ ਚਲੀ ਗਈ, ਕਹਿੰਦਾ ਮੇਰਾ ਡੈਡੀ ਬਿਮਾਰ ਹੈ, ਆਪਾਂ ਉਹਨੂੰ ਉੱਥੇ ਮਿਲ ਕੇ ਆਉਣਾ। ਉੱਥੇ ਜਾ ਕੇ ਇਹਨੂੰ ਕਹਿੰਦੇ ਵੀ ਤੂੰ ਘਰੇ ਚਲੇ ਜਾ, ਮੈਂ ਦੋ ਦਿਨ ਰੁਕ ਕੇ ਜਾਣਾ। ਇਹ ਕਹਿੰਦੇ ਵੀ ਨਹੀਂ, ਮੈਂ ਵੀ ਤੇਰੇ ਨਾਲ ਰੁਕ ਜਾਂਦਾ ਦੋ ਦਿਨ, ਕੋਈ ਬਾਤ ਨਹੀਂ, ਆਪਾਂ ਇਕੱਠੇ ਚੱਲ ਪਾਵਾਂਗੇ। ਪਰ ਇਹ ਕਹਿੰਦੇ ਨਹੀਂ, ਤੁਸੀਂ ਜਾਓ, ਅਸੀਂ ਦੋ ਦਿਨ ਬਾਅਦ ਕੋਈ ਚੱਕਰ ਮੈਂ ਆ ਜਾਂਗੀ। ਫਿਰ ਜਦੋਂ ਉੱਥੇ ਤੋਂ ਆ ਗਿਆ, ਦੋ ਦਿਨ ਬਾਅਦ ਫੋਨ ਕਰਨ ਲੱਗਿਆ ਦੂਜੇ ਦਿਨ, ਉਹਨਾਂ ਨੂੰ ਜਦ ਤੋਂ ਹੀ ਫੋਨ ਚੱਕਣਾ ਹੀ ਬੰਦ ਕਰਤਾ ਉਹਦਾ।
ਹੂੰ
ਕਦੇ ਚੱਕਦੇ ਸੀ, ਕਦੇ ਬਲੌਕ ਕਰ ਦਿੰਦੇ ਸੀ, ਚੱਕਦੇ ਸੀ ਤਾਂ ਗਾਲੀ ਗਲੋਚ ਕਰਦੇ ਸੀ। ਉਹਨਾਂ ਸਾਰੇ ਦੇ ਰਿਸ਼ਤੇਦਾਰਾਂ ਨੂੰ ਵੀ ਫੋਨ ਕੀਤੇ, ਪਰ ਕਿਸੇ ਰਿਸ਼ਤੇਦਾਰਾਂ ਨੇ ਵੀ ਕੋਈ ਸਹੀ ਸਲਾਹ ਨਹੀਂ ਦਿੱਤੀ।
ਹੂੰ
ਸਾਰੇ ਕਹਿੰਦੇ ਇੱਥੇ ਫੋਨ ਨਹੀਂ ਕਰਨਾ ਤੂੰ, ਅਸੀਂ ਨਹੀਂ ਭੇਜਣੀ, ਅਸੀਂ ਕੋਈ ਗੱਲ ਨਹੀਂ ਕਰਨੀ ਕਿਸੇ ਨਾਲ।
ਹੂੰ
ਹੁਣ ਵੀ ਸਾਰਾ ਸਾਨੂੰ ਚਾਰ ਪੰਜ ਹਫ਼ਤੇ ਹੋ ਗਏ ਉਹਨਾਂ ਦੀ ਮਿੰਨਤਾਂ ਕਰਦਿਆਂ ਨੂੰ ਕਿ ਕੀ ਗੱਲ ਹੈ ਭਾਈ, ਸਾਨੂੰ ਦੱਸੋ ਤਾਂ ਸਹੀ, ਨਾਲ ਬਹਿ ਕੇ ਗੱਲ ਤਾਂ ਨਿਬੇੜੋ ਕੀ ਹੈ।
ਕੋਈ ਸੁਸਾਈਡ ਕਰਨ ਤੋਂ ਪਹਿਲਾਂ ਵੀ ਗੱਲਬਾਤ ਹੋਈ ਤੁਹਾਡੇ ਪਰਿਵਾਰ ਨਾਲ?
ਨਹੀਂ ਸਰ, ਪਰਿਵਾਰ 'ਚ ਕੋਈ ਗੱਲ ਨਹੀਂ ਹੋਈ ਇੱਦਾਂ ਦੀ।
ਹੂੰ ਅੱਛਾ, ਹੁਣ ਪੁਲਿਸ ਨੇ ਕਿੰਨੇ ਬੰਦੇ ਦੇ ਖਿਲਾਫ ਮਾਮਲਾ ਦਰਜ ਕੀਤਾ ਜੀ?
ਤਿੰਨ ਬੰਦੇ ਦੇ ਖਿਲਾਫ ਮਾਮਲਾ ਦਰਜ ਕੀਤਾ ਜੀ।
ਕੀ ਮੰਗ ਹੈ ਤੁਹਾਡੀ ਇਨਸਾਫ ਦੀ?
ਸਰ, ਪਰਚਾ ਹੋਣਾ ਚਾਹੀਦਾ ਜੀ ਉਹਨਾਂ ਦੇ, ਸਜ਼ਾ ਹੋਣੀ ਚਾਹੀਦੀ, ਜੋ ਸਖਤ ਸਖਤ ਸਜ਼ਾ ਹੋਣੀ ਚਾਹੀਦੀ ਜੀ।
ਸਜ਼ਾ ਹੋਣੀ ਚਾਹੀਦੀ ਸਖਤ ਤੋਂ ਸਖਤ ਉਹਨਾਂ ਨੂੰ। ਉਹਨਾਂ ਦਾ ਇਹ ਬਿਜ਼ਨਸ ਬਣਾਇਆ ਵਾ ਉਹਨਾਂ ਨੇ ਵੀ ਵਿਆਹ ਕਰੋ, ਪੈਸੇ ਖਾਓ।
ਉਹਨਾਂ ਦਾ ਪਹਿਲੇ ਵੀ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਜੀ, ਉਹਨਾਂ ਦੀ ਸੈਕਿੰਡ ਮੈਰਿਜ ਆ ਉਸ ਲੜਕੀ ਦੀ।
ਅੱਛਾ ਅੱਛਾ
ਉਹਨਾਂ ਪਹਿਲਾਂ ਵੀ ਇੱਦਾਂ ਇੱਕ ਮੁੰਡੇ ਨੂੰ ਉਲਝਾ ਕੇ ਉਹਨਾਂ ਤੋਂ ਚਾਰ ਪੰਜ ਲੱਖ ਰੁਪਏ ਉਹਨਾਂ ਨੇ ਇੱਦਾਂ ਹੀ ਠੱਗੀ ਮਾਰ ਕੇ ਲੁੱਟਿਆ।
ਹੂੰ
ਸਾਨੂੰ ਪਤਾ ਨਹੀਂ ਸੀ।
ਤੁਹਾਡੇ ਤੇ ਦਬਾਅ ਬਣਾਇਆ, ਤੁਹਾਡੇ ਤੇ ਦਬਾਅ ਬਣਾਇਆ ਜਾਂਦਾ ਪੈਸੇ?
ਦਬਾਅ ਬਣਾਇਆ ਜਾਂਦਾ ਸਾਡੇ ਤੇ, ਸਾਡੇ ਹੁਣ ਗਹਿਣੇ ਸਾਰੇ ਉਹ ਲੈ ਗਈ ਹੋਈ ਹੈ।
ਅੱਛਾ।
ਉਹਦੇ ਮਨ 'ਚ ਇਹੀ ਸੀ ਵੀ ਕਦੇ ਦ- ਦਬਕੇ ਦੁਬਕੇ ਮਾਰ ਕੇ ਇਹ ਅਸੀਂ ਉੱਥੇ ਰੱਖ ਲਵਾਂਗੇ, ਪੈਸੇ ਟਕੇ ਲੈ ਕੇ ਅਸੀਂ ਮਾਮਲਾ ਦਰਜ ਕਰ ਇੱਦਾਂ ਹੀ ਕਰਦੇ, ਜੋ ਪਹਿਲਾਂ ਵੀ ਉਹਨਾਂ ਨੇ ਇੱਦਾਂ ਹੀ ਕੀਤਾ।
ਹੂੰ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਇੱਕ ਨੌਜਵਾਨ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਹਦੇ ਵਿੱਚ ਉਹਨਾਂ ਵੱਲੋਂ ਬਿਆਨ ਦਿੱਤੇ ਗਏ ਨੇ ਆਪਣੇ ਸਹੁਰੇ ਪਰਿਵਾਰ ਦੇ ਖਿਲਾਫ। ਕਿਹੜੇ ਪਿੰਡ ਦਾ ਮਾਮਲਾ ਹੈ ਤੇ ਕੀ ਹੈ ਪੂਰਾ ਮਾਮਲਾ?
ਇਹ ਬਲਵਿੰਦਰ ਸਿੰਘ ਸੀ ਜੀ, ਸਨ of Ajmer Singh, ਵਾਸੀ ਪਿੰਡ ਛੋਟੀ ਪੜਛ।
ਹਾਂਜੀ।
ਤਾਂ ਇਹਨੇ ਆਪਣੀ ਇੱਕ ਵੀਡੀਓ ਬਣਾ ਕੇ ਆਪਣੇ ਭਰਾ ਕਸ਼ਮੀਰ ਸਿੰਘ ਨੂੰ ਭੇਜੀ ਸੀ ਕਿ ਮੈਂ ਆਪਣੇ ਸੱਸ ਤੇਜ ਕੌਰ ਤੇਜੋ ਤੇ ਆਪਣੀ ਘਰਵਾਲੀ ਕਮਲਜੀਤ ਕੌਰ ਸੋਨੀਆ ਅਤੇ ਆਪਣੀ ਸੱਸ ਆਪਣੀ ਸਾਲੀ ਗੁਰਦੀਪ ਕੌਰ ਮਨਪਾ ਤੋਂ ਤੰਗ ਆ ਕੇ ਸੁਸਾਈਡ ਕਰਨ ਲੱਗਿਆ।
ਹਾਂਜੀ ਹਾਂਜੀ।
ਤਾਂ ਉਹਦੇ ਮੁਤਾਬਕ ਇਹ ਮੁਕੱਦਮਾ ਨੰਬਰ ਇੱਕ ਸੌ ਤੇਰਾਂ ਅੰਡਰ ਸੈਕਸ਼ਨ ਇੱਕ ਸੌ ਅੱਠ ਬੀ ਐਨ ਐਸ ਦਰਜ ਕੀਤਾ ਗਿਆ।
ਕਿੰਨੇ ਬੰਦੇ ਦੇ ਖਿਲਾਫ ਮਾਮਲਾ ਦਰਜ ਕਰਿਆ ਜੀ?
ਇਹ ਤਿੰਨ ਜਣੇ ਆ ਜੀ ਫਿਲਹਾਲ।
ਕਿਸੇ ਗ੍ਰਿਫਤਾਰੀ ਹੋਈ ਹੁਣ ਤੱਕ?
ਨਹੀਂ, ਹੁਣ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ, ਰੇਡ ਕਰ ਰਹੇ ਹਾਂ।
ਹੂੰ। ਕੀ ਸਾਹਮਣੇ ਆਇਆ ਪੂਰਾ ਮਾਮਲਾ? ਕੀ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਸਹੁਰੇ ਪਰਿਵਾਰ ਵੱਲੋਂ ਉਸ ਨੌਜਵਾਨ ਨੂੰ?
ਦੇਖੋ, ਵੀਡੀਓ ਵਿੱਚ ਤਾਂ ਇਹੀ ਗੱਲ ਕਹਿ ਰਿਹਾ ਵੀ ਮੈਨੂੰ ਤੰਗ ਪਰੇਸ਼ਾਨ ਕਰਕੇ ਮੈਂ ਅਹ, ਇਹਨਾਂ ਵਿਅਕਤੀਆਂ ਤੋਂ ਤੰਗ ਪਰੇਸ਼ਾਨ ਕਰਕੇ ਆਤਮ ਹੱਤਿਆ ਕਰਨ ਲੱਗਿਆ।
ਪਰਿਵਾਰ ਵੱਲੋਂ ਕੀ ਬਿਆਨ ਲਿਖਾਏ ਗਏ ਜੀ?
ਪਰਿਵਾਰ ਵੱਲੋਂ ਉਹਦੇ ਅਹ, ਮ੍ਰਿਤਕ ਬਲਵਿੰਦਰ ਸਿੰਘ ਦੇ ਭਰਾ ਕਸ਼ਮੀਰ ਸਿੰਘ ਨੇ ਬਿਆਨ ਲਿਖਾਇਆ ਸੀ, ਉਹਦੇ ਬਿਆਨ ਮੁਤਾਬਕ ਮੁਕੱਦਮਾ ਦਰਜ ਕਰ।
ਕਿੰਨੀ ਜਲਦੀ ਹੋ ਜਾਏ ਗ੍ਰਿਫਤਾਰੀ?
ਹਾਂ, ਜਲਦ ਤੋਂ ਜਲਦ ਕਰਾਂਗੇ ਜੀ।